ਖੜ ਜਾਓ ਯਾਰ, ਬਾਅਦ ਚ ਗੱਲ ਕਰਿਓ ਮੇਰੇ ਨਾਲ।
ਆਹ ਦੇਖ, ਤੈਨੂੰ ਮੈਂ ਦੱਸਿਆ ਨਹੀਂਗਾ, ਇਹ ਤਾਂ ਕਮਲਾ ਜਿਹਾ ਹੋ ਗਿਆ, ਨਹੀਂ ਪਤਾ ਆਪਣੇ ਮਾਰੇ ਕੁਛ। ਇਹਨੂੰ ਪਹਿਲਾਂ ਪਹਿਲਾਂ ਸਮਝਾ ਦੇ।
ਬਾਈ। ਓ ਬਾਈ।
ਹਾਏ ਉਹ ਮੇਰਾ ਰੱਬਾ।
ਹੈਲੋ ਬਾਈ ਓਏ, ਓ ਬਾਈ ਓਏ, ਬਾਈ ਓਏ।
ਚੱਲ ਚੱਲ।
ਬਾਈ ਆ ਕੀ ਕਰੀ ਜਾਂਦਾ ਬਾਈ?
ਹੋਰ ਬਾਈ। ਬਾਈ ਕੁਛ ਨਹੀਂ ਕਰਦਾ ਯਾਰ, ਬਾਈ ਬਣ ਕੇ ਯਾਰ ਤੁਸੀਂ ਯਾਰ ਉਧਰ ਵਗ ਜਾਓ ਯਾਰ, ਆਪਦਾ ਕੰਮ ਕਰੋ ਤੁਸੀਂ।
ਨਹੀਂ
ਫੋਨ ਕੱਢ, ਫੋਨ ਕੱਢ ਬਾਈ, ਫੋਨ ਕੱਢ।
ਬਾਈ, ਬਾਈ ਬਣ ਕੇ ਯਾਰ ਆਹ ਕੰਮ ਨਾ ਕਰੋ ਯਾਰ। ਉਹ ਭਰਾ ਬਣ ਕੇ ਯਾਰ, ਮੇਰੇ ਵੱਡੇ ਭਰਾ ਨਹੀਂ ਹੈਗੇ ਯਾਰ ਤੁਸੀਂ।
ਨਹੀਂ, ਕਿਉਂ, ਕੀ ਗੱਲ ਆ?
ਬਾਈ ਬਣ ਕੇ ਯਾਰ ਆਹ ਕੰਮ ਨਾ ਕਰੋ ਯਾਰ, ਮੇਰੇ ਘਰੇ ਪਤਾ ਲੱਗ ਜਾਊਗਾ ਬਾਈ ਯਾਰ।
ਬਾਈ ਲੱਗ ਜਾਂਦੇ ਯਾਰ ਅਜੇ।
ਬਾਈ ਖੜਤਾ ਯਾਰ, ਵੱਡੇ ਬਾਈ ਬਹਿ ਤਾਂ ਜਾ।
ਹਾਂ ਬਾਈ, ਬਾਈ ਜਨੇ।
ਬਾਈ ਤੇਰੀ ਮਜਬੂਰੀ ਕੀ ਆ ਯਾਰ?
ਮਜਬੂਰੀ ਬਾਈ ਯਾਰ, ਤੋੜ ਲੱਗਦੀ ਹੈ ਸਰੀਰ ਨੂੰ ਯਾਰ।
ਤੋੜ ਲੱਗਦੀ ਆ?
ਹਾਂ।
ਉਹ ਬਾਈ ਕਿਉਂ ਯਾਰ, ਨੌਜਵਾਨੀ ਯਾਰ, ਤੂੰ ਨੌਜਵਾਨ ਮੁੰਡਾ ਗਾ, ਛੱਡਣ ਨੂੰ ਛੱਡ ਸਕਦਾ ਤੂੰ।
ਨਹੀਂ, ਤੂੰ ਮੈਨੂੰ ਐਂ ਦੱਸ ਪਹਿਲਾਂ, ਇੱਕ ਮਿੰਟ harinder, ਤੂੰ ਮੈਨੂੰ ਐਂ ਦੱਸ ਵੀ ਆਹ ਭੋਰਾ ਕੀ ਚੀਜ਼ ਹੈ, ਤੈਨੂੰ ਕੀ ਕਰਦੀ ਹੂੰ ਯਾਰ?
ਬਾਈ ਜੀ ਤਾਂ ਮੇਰਾ ਕਰਦਾ ਯਾਰ, ਹੁਣ ਛੱਡਿਆ ਨਹੀਂ ਜਾਂਦਾ ਯਾਰ ਬਾਈ।
ਹੈ ਕੀ ਆ ਇਹ?
ਇਹ ਬਾਈ ਯਾਰ ਚਿੱਟਾ ਹੈਗਾ।
ਅੱਛਾ, ਆ ਕੀ ਆ?
ਇਹ ਸਿਲਵਰ ਰੋਲ ਹੈਗਾ ਬਾਈ, ਇਹਦੀ ਪੰਨੀ ਬਣਾ ਕੇ ਇੱਥੇ ਪੀਤੀ ਜਾਂਦੇ
ਅੱਛਾ, ਕਿਵੇਂ ਪੀਂਦੇ ਹੁੰਦੇ ਹੋ ਫਿਰ ਤੁਸੀਂ ਇਹਨੂੰ?
ਬਈ ਯਾਰ। ਇਹਦੇ ਉੱਤੇ ਪਾ ਕੇ ਬਸ ਥੱਲੇ ਅੱਗ ਲਾ ਦਿੰਨੇ ਆ ਜੀ, ਉਹ ਧੂੰਆਂ ਨਿਕਲਦਾ ਜਿਹੜਾ, ਬਸ ਉਹ
ਠੀਕ ਹੈ।
ਨਹੀਂ ਨਾ ਬਾਈ, ਜਾਂਦਾ ਕਿੱਧਰ ਨੂੰ ਜੀ ਹੁਣ ਤੂੰ ਯਾਰ?
ਨੱਕ ਰਾਹੀਂ ਖਿੱਚਣਾ। ਕੌਣ ਬਾਈ?
ਤੂੰ।
ਮੈਂ ਤਾਂ ਬਈ ਕਾਲਜੋਂ ਆਇਆ ਯਾਰ।
ਕਾਲਜੋਂ ਆਇਆ ਕਿ ਜਾਨਾ ਪਤੰਦਰਾ? ਹੈ ਤਾਂ 9:30 ਹੋਏ ਨੇ, ਤੂੰ ਕਿਹੜੇ ਵੇਲੇ ਮੁੜਿਆ ਆਇਆ ਕਾਲਜ ਚੋਂ, ਕਿ ਚਿੱਟਾ ਹੀ ਲੈਣ ਲੈ ਕੇ ਆਇਆ?
ਬਾਈ ਯਾਰ ਸਹੀ ਗੱਲ ਦੱਸਾਂ ਤੁਹਾਨੂੰ ਬਈ, ਕਾਲਜ ਦਾ ਤਾਂ ਮੇਰਾ ਨਾਂ ਹੀ ਆ ਯਾਰ, ਆਦੀ ਹੋ ਗਿਆ।
ਹਾਂ।
ਮੈਂ ਤਾਂ ਕਾਲਜ ਵਾਲੀਆਂ ਫੀਸਾਂ ਦਾ ਵੀ ਚਿੱਟਾ ਹੀ ਪੀ ਜਾਂਦਾ ਹੁਣ।
ਓਏ ਦੇਖ ਪੁੱਤ, ਤੂੰ
ਬਾਈ ਬਣ ਕੇ ਜੇ ਕੋਈ
ਓ ਮੇਰੀ ਗੱਲ ਸੁਣ।
ਸਾਡੇ ਜਵਾਕਾਂ ਵਰਗਾ।
ਪਤਾ ਭਰਾ ਬਣ ਕੇ ਮੇਰੀ ਗੱਲ ਤਾਂ ਸੁਣ ਲਓ ਯਾਰ।
ਹਾਂ।
ਜੇ ਤੁਸੀਂ ਮੇਰੀ ਮਦਦ ਕਰ ਸਕਦੇ ਹੋ, ਕੋਈ ਗੱਲ ਨਹੀਂ, ਕਰ ਦਿਓ ਯਾਰ। ਮੈਂ ਛੱਡਣ ਨੂੰ ਮੇਰਾ ਜੀ ਤਾਂ ਬਹੁਤ ਕਰਦਾ,
ਹਾਂ
ਹਾਂ।
ਪਰ ਬਈ ਛੱਡਿਆ ਨਹੀਂ ਜਾਂਦਾ, ਤੋੜ ਬਾਹਲੀ ਲੱਗਦੀ ਆ ਯਾਰ। ਜਦੋਂ ਤੋੜ ਲੱਗਦੀ ਆ
ਪੁੱਤ,
ਨਹੀਂ
ਨਾ, ਐਂ ਜੀ ਕਰਦਾ ਵੀ ਬੰਦਾ ਮਾਰ ਕੇ ਪੈਸੇ ਖੋਹ ਕੇ ਬਸ ਪੀ ਜਾ।
ਦੇਖ ਪੁੱਤ, ਇੱਕ ਮਿੰਟ, ਤੂੰ ਸਾਡੇ ਜਵਾਕਾਂ ਵਰਗਾ, ਤੂੰ ਇਹਦਾ ਮਗਰਾ ਛੱਡ ਦੇ ਪੁੱਤ, ਤੇਰੀ ਜਵਾਨੀ ਬਚ ਜੂ, ਨਹੀਂ ਤੂੰ ਰਗੜਾ ਜਾਵੇਂਗਾ।
ਬਾਈ।
ਬਾਈ ਤੋੜ ਤਾੜ ਯਾਰ, ਮਾਰ ਗੋਲੀ, ਇਹਦਾ ਇਲਾਜ ਲੂਜ ਕਰਾਈਏ ਯਾਰ ਆਪਾਂ ਇਹਦਾ।
ਓਏ
ਕਿੰਨਾ ਸੋਹਣਾ ਮੁੰਡਾ ਯਾਰ, ਇਹਦੇ ਘਰਦਿਆਂ ਨੂੰ ਕਹੀਏ ਕੋਈ ਯਾਰ ਕੁਛ।
ਭਰਾ ਬਣ ਕੇ ਯਾਰ, ਭਰਾ ਬਣ ਕੇ ਯਾਰ।
ਹਨਾ, ਤੂੰ ਪਿੰਡ ਦੱਸ ਤੇਰਾ ਕਿਹੜਾ ਹੈਗਾ?
ਪਿੰਡ ਤਾਂ ਮੇਰਾ ਬਈ ਆਹੀ ਆ, ਨੇੜੇ ਹੀ ਆ ਤੁਹਾਡੇ ਪਿੰਡ ਯਾਰ। ਤੁਸੀਂ ਕੀ ਲੈਣਾ ਯਾਰ ਮੇਰੇ ਪਿੰਡ?
ਇਹ ਨਾ ਪਿੰਡ ਨਹੀਂ ਦੱਸਦੇ ਹੁੰਦੇ, ਪਿੰਡ ਨਹੀਂ ਇਹ ਦੱਸਦੇ। ਜੇ ਤੂੰ ਕਹੇ ਵੀ ਪਿੰਡ ਦੱਸ ਦੇਣਗੇ, ਖਾਣ ਪੀਣ ਵਾਲੇ ਜਿਹੜੇ ਹੁੰਦੇ ਆ ਪਿੰਡ ਨਹੀਂ ਦੱਸਦੇ ਹੁੰਦੇ। ਦੇਖ ਕਿੰਨਾ ਸੋਹਣਾ ਮੁੰਡਾ harinder, ਦੇਖ ਕਿੰਨਾ ਸੋਹਣਾ ਮੁੰਡਾ। ਤੂੰ ਇਹਦੇ ਤੂੰ ਕਹਿੰਦੇ ਨਹੀਂ ਯਾਰ ਕੁਛ, ਸਮਝਾ ਤੂੰ ਯਾਰ ਇਹਨੂੰ।
ਉਹ ਇਹਨੂੰ ਤੋੜ ਲੱਗੀ ਪਈ ਆ।
ਤੂੰ ਕਹਿਣਾ ਪੀ ਲੈਣ ਦੇ ਇਹਨੂੰ, ਪੀ ਲੈਣ ਦੇ ਅੱਗੇ। ਇਹ ਪੀ ਕੇ ਤੇਰਾ ਬ੍ਰਦਰ ਆਪਣੀ ਮਾਰੂ ਕੁਛ। ਇਹ ਨਸ਼ਾ ਕਹਿੰਦੇ ਬਹੁਤ ਉਹ ਹੁੰਦਾ ਹੈ।
ਹੈ ਬਾਈ ਓਏ, ਹੈ ਬਾਈ ਓਏ, ਸੁਣਦਾ ਬਾਈ ਤੈਨੂੰ?
ਬਾਈ 2 ਮਿੰਟ ਖੜ ਜਾਓ ਯਾਰ, ਬਾਅਦ ਚ ਗੱਲ ਕਰਿਓ ਮੇਰੇ ਨਾਲ।
ਆਹ ਦੇਖ, ਤੈਨੂੰ ਮੈਂ ਦੱਸਿਆ ਨਹੀਂਗਾ, ਇਹ ਤਾਂ ਕਮਲਾ ਜਿਹਾ ਹੋ ਗਿਆ, ਨਹੀਂ ਪਤਾ ਆਪਣੇ ਮਾਰੇ ਕੁਛ। ਇਹਨੂੰ ਪਹਿਲਾਂ ਪਹਿਲਾਂ ਸਮਝਾ ਦੇ।
ਬਾਈ। ਓ ਬਾਈ।
ਹਾਏ ਉਹ ਮੇਰਾ ਰੱਬਾ,
ਹੈਲੋ ਬਾਈ ਓਏ, ਓ ਬਾਈ ਓਏ, ਬਾਈ ਓਏ, ਇਹ ਤਾਂ ਬੋਲਦਾ ਵੀ ਨਹੀਂ।
ਹਾਏ ਉਹ ਮੇਰਾ ਰੱਬਾ, ਤੈਨੂੰ ਮੈਂ ਦੱਸਿਆ ਤਾਂ ਯਾਰ।
ਬਾਈ ਓਏ, ਬਾਈ ਓਏ, ਬਾਈ ਓਏ। ਉਹ ਖੜ ਜਾ, ਖੜ ਜਾ ਭੈਣ, ਆਪਣੇ ਆਪਣੇ ਜੁਮੇ ਨਾਲ ਲੱਗ ਕੇ ਜਿਹਨੂੰ ਕੁਝ ਹੋ ਨਾ ਜਾਵੇ।
ਹੈਲੋ, ਓਏ ਹੈਲੋ, ਇੱਕ ਮਿੰਟ ਆ ਦੇਖ, ਹੁਣ ਮੈਂ ਤੈਨੂੰ ਦੱਸਿਆ ਨਹੀਂ ਸੀਗਾ ਵੀ ਸੋਫੀ ਨਾਲ ਤੂੰ ਇਹਨੂੰ ਗੱਲਾਂ ਕਰ ਲੈਣੀਆਂ, ਦੋ ਕਰਨੀਆਂ ਨੇ, ਮਗਰੋਂ ਪੀ ਕੇ ਤਾਂ ਇਹ ਆ ਦੇਖ ਲੈ ਖੜ ਜਾ ਕੀ ਯਾਰ।
ਖੜ ਜਾ, ਖੜ ਜਾ। ਉਹ ਖੜ ਜਾ, ਉਹ ਖੜ ਜਾ, ਖੜਤਾ ਆ ਯਾਰ।
ਭਰਾ ਬਣ ਕੇ ਯਾਰ ਮੈਨੂੰ ਛੱਡ ਦਿਓ, ਜਾਣ ਦਿਓ ਯਾਰ।
ਉਹ ਬਾਈ ਖੜਤਾ ਆ ਯਾਰ, ਪਾਣੀ ਪੀ ਲੈ ਬਾਈ, ਬਾਈ ਪਾਣੀ ਪੀ ਲੈ ਯਾਰ।
ਕੋਈ ਨਹੀਂ ਬਾਈ, ਆਪੇ ਪੀ ਲੂੰ ਮੈਂ।
ਪੀ ਲੈ, ਪੀ ਲੈ ਬਾਈ।
ਉਹ
ਕੀ ਯਾਰ, ਕੀ ਯਾਰ,
ਪੀ ਲਾ ਬਾਈ, ਪੀ ਲਾ।
ਭਰਾ ਬਣ ਕੇ ਯਾਰ, ਤੁਸੀਂ ਜਾਓ ਯਾਰ।
ਕੀ ਯਾਰ, ਜਵਾਨੀ ਗਾਲੀ ਆ ਤੁਸੀਂ।
ਠੀਕ ਆ ਤੂੰ? ਹੌਲੀ ਬਾਈ, ਹੌਲੀ ਯਾਰ, ਭੈਣ ਨਾ ਪੰਗੇ ਹੀ ਲੈ ਲਿਆ ਕਿੱਥੇ।
ਤੂੰ ਟੱਪ ਜਾਏਗਾ, ਸੱਟ ਨਾ ਖਾਣੀ।
ਮਰਿਆ ਹੋਇਆ ਸੱਪ ਗਲ ਪਾ ਲਿਆ।
ਓਏ ਯਾਰ, ਮੈਂ ਤੈਨੂੰ ਕਹੀ ਤਾਂ ਜਾਨੂੰ, ਇਹਨੂੰ ਪਹਿਲੇ ਹੀ ਸਮਝਾ ਦੇ ਕੁਛ ਵੀ ਇਹਨੂੰ ਪਹਿਲੇ ਹੀ ਸਮਝਾ ਲਾ। ਮਗਰੋਂ ਇਹ ਜਦੋਂ ਪੀ ਲਿਆ, ਇਹਨੂੰ ਸੁਰਤ ਨਹੀਂ ਰਹਿੰਦੀ ਹੁੰਦੀ ਬਾਈ।
ਆਪਾਂ ਮਰਿਆ ਹੋਇਆ ਸੱਪ ਪਾਲਿਆ।
ਮਾਵਾਂ ਦੇ ਪੁੱਤ ਮਰਦੇ ਨੇ, ਤੂੰ ਗਲ ਪਾ ਲਿਆ ਆਪਦੇ।
ਬਾਈ ਠੀਕ ਆ, ਠੀਕ ਆ ਹੁਣ?
ਹਾਂ, ਠੀਕ ਆ ਵੀਰੇ, ਠੀਕ ਆ। ਮੈਨੂੰ ਛੱਡ ਦੋ ਯਾਰ।
ਬਾਈ ਤੂੰ ਐਂ ਦੱਸ ਯਾਰ, ਠੀਕ ਆ ਤੂੰ?
ਹਾਂ ਹਾਂ ਬਾਈ, ਹਾਂ ਹਾਂ,
ਸੈੱਟ ਆ ਹੁਣ।
ਛੱਡ ਕੇ ਆਈਏ ਬਾਈ ਤੈਨੂੰ?
ਬਸ ਵਗ ਜੂੰਗਾ ਬਾਈ ਮੈਂ ਆਪੇ।
ਹੁਣ ਇਹ ਮੋਟਰਸਾਈਕਲ ਲੈ ਜੂ ਯਾਰ, ਹੁਣ ਇਹ ਲੈ ਜੂ ਮੋਟਰਸਾਈਕਲ।
ਓਹੋ ਓਏ ਹੋ ਜੂ ਠੀਕ ਆ, ਦਿਮਾਗ ਨੂੰ ਚੜਦਾ ਹੁੰਦਾ ਪਹਿਲਾਂ ਇਹ।
ਪਹਿਲਾਂ ਦਿਮਾਗ ਨੂੰ ਚੜਦਾ ਯਾਰ। ਪਹਿਲੇ ਮੈਂ ਤੈਨੂੰ ਕਹਿ ਵੀ ਮੈਂ ਕਿਹਾ ਇਹਦੀ ਗੱਲਬਾਤ ਤੂੰ ਸੁਣ ਲਾ ਸੋਫੀ ਦੀ ਵੀ।
ਆ ਦੇ, ਆ ਦੇ, ਹੁਣ ਹੋਸ਼ ਚ ਆਉਂਦਾ ਵਾ ਇਹ, ਹੋਸ਼ ਚ ਆਉਂਦਾ ਗਾ।
ਹੁਣ ਦੱਸ ਸਾਨੂੰ ਤੇਰਾ ਪਿੰਡ ਪੁੰਡ ਕਿਹੜਾ ਯਾਰ?
ਹੈ ਬਾਈ,
ਪਿੰਡ ਕਿਹੜਾ?
ਪਿੰਡ ਕਿਹੜਾ ਤੇਰਾ?
ਪਿੰਡ ਮੇਰਾ ਬਾਈ ਆਹੀ ਹੈਗਾ।
ਆਹੀ ਆ?
ਹਾਂ,
ਉਹ ਜਾਣ ਕੇ ਕਰਦਾ ਯਾਰ।
ਹਾਂ, ਜਾਣ ਕੇ।
ਹੁਣ ਤੂੰ ਆ ਦੇਖ ਅੱਖਾਂ ਦੇ ਕਿਵੇਂ ਖੜ ਗਿਆ।
ਹਾਂ ਹਾਂ ਹਾਂ।
ਦੱਸੋ ਦੱਸੋ ਬਾਈ, ਦੱਸੋ।
ਐਂ ਦੱਸ ਯਾਰ ਭਰਾਵਾ, ਤੂੰ ਯਾਰ ਇਹ ਛੱਡ ਦੇਣਾ ਕਿਉਂ, ਤੂੰ ਆਪਦੀ ਜਵਾਨੀ ਗਾਲੀ ਆ ਯਾਰ।
ਬਾਈ ਜੀ ਤਾਂ ਯਾਰ ਬਹੁਤ ਕਰਦਾ ਯਾਰ, ਪਰ ਬਾਈ ਤੋੜ ਵਾਲੀ ਲੱਗਦੀ ਹੈ ਯਾਰ ਸੌਣ।
ਹਾਂ ਜੇ ਮੈਂ
ਓਏ ਯਾਰ, ਤੋੜ ਕਿੱਡੀ ਕੁ ਚੀਜ਼ ਆ ਯਾਰ ਇਹ, ਜਿਹੜੀ ਇਹ ਚੀਜ਼ ਆ ਨਾ ਬਾਈ, ਜਿਹੜੀ ਆ ਬੰਦਾ ਸਿੱਧਾ ਉੱਪਰ ਜਾਂਦਾ, ਉਹ ਮਰਦੇ ਨੇ ਮਾਮਾ ਦੇ ਪੁੱਤ ਦਾ। ਕਿੰਨੇ ਸੋਹਣੇ ਸੁਨੱਖੇ ਤੁਸੀਂ ਓਏ। ਓ ਤੁਸੀਂ ਕਿਉਂ ਯਾਰ ਨਾ ਤਾਂ ਪੈਸੇ ਲਾਉਣੇ ਹੋ, ਨਾਲੇ ਤੁਸੀਂ ਯਾਰ ਆਪਦੀ ਜਾਨ ਲੇਖੇ ਲਾਉਣੇ ਹੋ, ਕਿਉਂ ਮਰਦੇ ਹੋ ਯਾਰ?
ਕਿੰਨੇ ਕਿੰਨੇ ਰੁਪਏ ਦਾ ਨਸ਼ਾ ਖਾਨਾ ਬਾਈ ਇਹ ਤੂੰ?
500 ਦਾ ਪੀ ਜਾਂਦਾ ਬਾਈ ਮੈਂ ਇੱਕ ਦਿਨ।
ਡੇਲੀ ਦਾ?
ਹਾਂ ਬਾਈ।
ਓ ਮੇਰਾ ਰੱਬਾ।
ਕਿੱਥੋਂ ਆਉਂਦੇ ਨੇ ਤੇਰੇ ਲਵੇ ਇੰਨੇ ਪੈਸੇ ਯਾਰ?
ਪੈਸੇ ਬਾਈ ਸਹੀ ਗੱਲ ਦੱਸਾਂ ਜਮਾ ਬਾਈ, ਲੁੱਟ ਖੋਹ ਕਰਨੀ ਪੈਂਦੀ ਹੈ ਬਾਈ ਯਾਰ।
ਹਾਂ,
ਅੱਛਾ
ਜਿਹੜੀ ਚੀਜ਼ ਆ ਗਈ ਮੂਹਰੇ ਵੇਚ ਦੇਈਦੀ ਹੈ ਜਾ ਕੇ ਬਾਈ ਯਾਰ।
ਓਏ ਮੱਚ ਜਾਣ ਓਏ ਹੱਥ ਉਹਨਾਂ ਦੇ ਜਿਨ੍ਹਾਂ ਨੇ ਪੰਜਾਬ 'ਚ ਬਾੜੀ ਆ ਓਏ ਇਹੋ ਜਿਹਾ ਕੁੱਤਾ ਨਸ਼ਾ, ਮੱਚ ਜਾਣ ਉਹਨਾਂ ਦੇ ਹੱਥ।
ਬਾਈ ਯਾਰ ਮੈਂ ਛੱਡਣ ਨੂੰ ਤਾਂ ਮੇਰਾ ਜੀ ਕਰਦਾ ਯਾਰ, ਮੇਰੀ ਮਦਦ ਕਰ ਦਿਓ ਯਾਰ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਬਾਈ ਤੂੰ ਛੱਡ
ਬਾਈ ਬਣ ਕੇ।
ਮੇਰਾ ਰੱਬਾ।
ਸਕੇਗਾ, ਮੇਰੀ ਗੱਲ ਸੁਣ, ਸਵੇਰੇ ਉੱਠ ਕੇ ਪਾਠ ਕਰਿਆ ਕਰ, ਹੈਂ ਠੀਕ ਆ, ਨਾਮ ਧਿਆਇਆ ਕਰ ਬਾਬੇ ਦਾ।
ਹਾਂ,
ਜਿਹੜੀ ਤੂੰ ਆਹ ਡੇਲੀ ਅਪ ਡਾਊਨ ਕਰਦਾ, ਜਾਣਾ ਆਉਣਾ, ਆਪਦੇ ਆਪ ਨੂੰ ਇਹਦੇ ਨਾਲ ਸੋਚ, ਦਿਮਾਗ ਨਾਲ ਸੋਚ ਬਾਈ, ਤੂੰ ਸਾਰਾ ਕੁਝ ਕਰ ਦੇਗਾ। ਇਨਸਾਨ ਇਹੀ ਜੀ ਕਿਹੜੀ ਚੀਜ਼ ਆ ਜਿਹਨੂੰ ਛੱਡ ਨਹੀਂ ਸਕਦਾ?
ਜਿਹਨੂੰ ਛੱਡ ਨਹੀਂ ਸਕਦਾ। ਹਾਂ, ਡੇਲੀ ਗੁਰਦੁਆਰੇ ਜਾ, ਪਾਠ ਕਰ, ਨਹਾ ਧੋ ਕੇ, ਤੇਰੀ ਬਾਈ ਸੁਰਤੀ ਉਧਰ ਲੱਗ ਜੂਗੀ।
ਹਾਂ
ਕਿਹੜੀ ਚੀਜ਼ ਨਹੀਂ ਯਾਰ।
ਠੀਕ ਆ, ਛੱਡ ਕੇ ਆਈਏ ਹੁਣ, ਠੀਕ ਆ ਤੂੰ?
ਬਾਈ ਬਾਈ ਬਣ ਕੇ, ਬਾਈ ਬਣ ਕੇ ਗਾਹਾਂ ਨਾ ਗੱਲ ਕਰਿਓ ਕਿਸੇ ਕੋਲੇ।
ਹੁਣ ਵਗ ਜਾਏਗਾ ਕਿ ਛੱਡ ਕੇ ਆਈਏ ਬਾਈ? ਗਾਹਾਂ ਨਹੀਂ ਜੇ
ਗਾਹਾਂ ਕੱਲ ਵੀਡੀਓ ਬਣਾ ਲੈ ਇਹਦੀ, ਅੱਗੇ ਤਾਂ ਨੀ ਨਸ਼ਾ ਕਰਦਾ।
ਵੀਡੀਓ ਬਣਾ ਲਈ।
ਨਹੀਂ ਨਹੀਂ ਬਾਈ, ਵੀਡੀਓ ਨਾ ਬਣਾਈ ਯਾਰ ਬਾਈ ਬਣ ਕੇ।
ਦੇਖ ਹਰਿੰਦਰ, ਜੇ ਆਪਾਂ ਨੂੰ ਇਹ ਗਾਹਾਂ ਨੂੰ ਮਿਲ ਗਿਆ ਇਹ ਕੰਮ ਕਰਦਾ, ਫਿਰ ਆਪਾਂ ਇਹਦੇ ਨਾਲ ਜਿਹੜਾ ਹੱਲ ਕਰਨਾ ਉਹ ਕਰਾਂਗੇ। ਜੇ ਬੰਦਾ ਬਣ ਗਿਆ।
ਬਸ ਮੇਰੀ ਗੱਲ ਸੁਣ, ਜਿਹੜੀ ਤੂੰ ਲੁੱਕ ਛੁਪੇ ਵੀਡੀਓ ਬਣਾ ਲਈ ਉਹਦੀ ਆਪਾਂ ਵਾਇਰਲ ਕਰ ਦਾਂਗੇ।
ਹਾਂ ਬਾਈ, ਮੈਂ ਤੇਰੀ ਵੀਡੀਓ ਬਣੀ ਵੀ ਆ ਮੇਰੇ ਕੋਲੇ।
ਨਸ਼ਾ ਛੱਡੇਗਾ?
ਹੈ ਬਾਈ,
ਨਸ਼ਾ ਛੱਡੇਗਾ?
ਨਹੀਂ ਤੇਰੀ ਵੀਡੀਓ ਵਾਇਰਲ ਕਰ ਦਾਂਗੇ।
ਨਾ ਬਾਈ, ਮੈਂ ਛੱਡ ਦੂੰਗਾ ਬਾਈ ਬਣ ਕੇ।
ਆਹ ਦੇਖ, ਆਹ ਦੇਖ, ਤੇਰੀ ਵੀਡੀਓ ਬਣੀ ਵੀ ਆ।
ਬਾਈ ਬਣ ਕੇ ਮੈਂ ਪੈਰੀਂ ਹੱਥ ਲਾਉਣਾ ਤੁਹਾਡੇ ਯਾਰ, ਵਾਇਰਲ ਨਾ ਕਰੇ ਵੀਡੀਓ ਬਾਈ ਬਣ ਕੇ,
ਆਹ ਦੇਖ,
ਬਸ ਠੀਕ ਆ,
ਬਾਈ ਬਣ ਕੇ।
ਹੁਣ ਤੂੰ ਸਾਡੇ ਨਾਲ ਵਾਅਦਾ ਕਰ ਵੀ ਭਰਾ ਦੇਖ, ਇੱਕ ਇੱਕ ਇਨਸਾਨ ਹੀ ਇਨਸਾਨ ਨੂੰ ਕੰਮ ਆਉਂਦਾ ਹੁੰਦਾਗਾ।
ਹੁਣ ਤੂੰ ਘਰੇ ਜਾ।
ਅਸੀਂ ਤੈਨੂੰ ਸਮਝਾਇਆ ਕਿੰਨਾ ਵੀਰੇ, ਹੈ ਨਾ, ਕੰਮ ਚੋਂ ਕੰਮ ਕੱਢ ਕੇ ਤੂੰ ਸਾਨੂੰ ਐ ਦੱਸ ਵੀ ਗਾਹਾਂ ਨੂੰ ਹੁਣ ਤਾਂ ਹੀ ਲਾਉਂਦਾ?
ਨਹੀਂ ਬਾਈ, ਲਾਉਂਦਾ ਨਹੀਂ ਯਾਰ ਮੈਂ।
ਜੇ ਤਾਂ ਬਾਈ ਬੰਦਾ ਹੋਇਆ ਫੇਰ ਤਾਂ ਨਹੀਂ ਲਾਵੇਂਗਾ, ਜੇ ਤੂੰ ਗਧੇ ਦੀ ਕਿਸਮ ਚ ਹੋਇਆ ਫਿਰ ਤੈਨੂੰ ਅਸੀਂ ਛੱਡਣਾ ਨਹੀਂ।
ਚੱਲ ਬਾਈ ਜਾ ਆਪਦੇ ਘਰੇ ਯਾਰ, ਹੁਣ ਨਾ ਪੀ ਚੰਗਾ।
ਜਾ ਭੱਗ ਜਾ, ਭੱਗ ਜਾ, ਭੱਜ ਜਾ।
ਨਹੀਂ ਬਾਈ।
ਸਾਨੂੰ ਵੀ ਲੇਟ ਕਰਾਤਾ ਯਾਰ ਤੈਂ।
ਉਹ ਤੂੰ ਤਾਂ ਮਰਿਆ ਵਿਆ ਸੱਪ ਗਲ ਪਾ ਲਿਆ ਸੀ।
ਮਰਿਆ ਬਸ ਆਪਾਂ ਗੱਲ ਪਾਉਣਾ ਨੀ ਯਾਰ, ਮੈਂ ਤਾਂ ਤੇਰੇ ਤੇ ਉਹ।
ਉਹ।